ਦੇਵ ਗੰਧਾਰੀ ਮਹੱਲਾ ਪੰਜਵਾ। ਮਾਈ ਪ੍ਭ ਕੇ ਚਰਨ ਨਿਹਾਰੋ।
ਹੇ ਮਾਈ ਭਾਈ ਸੰਤ ਜਨੋ, ਪ੍ਰਭੂ ਅਕਾਲ ਪੁਰਖ ਦੇ ਪਵਿੱਤਰ ਜੋ ਚਰਨ ਪੂਜਨੀਕ ਹੈ, ਚਰਨ ਜੋ ਅਧਿਸ਼ਟਾਨ ਸਰੂਪ ਹੈ, ਚਰਨ ਜੋ ਆਸਰਾ ਰੂਪ ਹੈ, ਉਹਨਾਂ ਨੂੰ ਨਿਹਾਰੋ, ਦੇਖਣਾ ਕਰੋ ਹਿਰਦੇ ਦੇ ਅੰਦਰ, ਸਾਰੇ ਦੇਖਣਾ ਕਰੋ ਜੋ ਸਾਰਿਆਂ ਦਾ ਪ੍ਰਕਾਸ਼ ਦਾ ਰੂਪ ਹੈ।
ਕਰੋ ਅਨੁਗ੍ਰਹ ਸੁਆਮੀ ਮੇਰੇ,
ਅਤੇ ਨਾਲ ਬੇਨਤੀਆਂ ਕਰੋ ਚਿੱਤ ਨੂੰ ਇਕਾਗਰ ਕਰਕੇ, ਹੇ ਮਹਾਰਾਜ ਮੇਰੇ ਮਾਲਕ ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰੋ।
ਮਨ ਤੇ ਕਬਹੁ ਨਾ ਡਾਰੋ।
ਸਾਨੂੰ ਮਹਾਰਾਜ ਕਦੇ ਮਨ ਚੋਂ ਨਾ ਡਾਰੋ ਭੁਲਾਇਓ, ਹਰ ਵਕਤ ਸਾਨੂੰ ਚੇਤੇ ਰੱਖਿਆ ਕਰੋ ਮਹਾਰਾਜ, ਤਾਂ ਹੀ ਅਸੀਂ ਤੇਰਾ Simran ਕਰ ਸਕਦੇ ਹਾਂ।
ਰਹਾਉ। ਸਾਧੂ ਧੂਰ ਲਾਈ ਮੁਖ ਮਸਤਕ।
ਸਾਧੂ ਜਿਹੜੇ ਸ੍ਰੇਸ਼ਟ ਮਹਾਂਪੁਰਖ ਹੈ, ਉਹਨਾਂ ਦੀ ਧੂੜ ਆਪਣੇ ਮੁਖ ਦੇ ਉੱਤੇ ਲਾਉਣਾ ਕਰੀਏ, ਮਸਤਕ ਸਿਰੋਮਣੀ ਮੁਖ ਦੇ ਉੱਤੇ ਲਾ ਕੇ ਮਸਤਕ ਅੰਤःਕਰਨ ਨੂੰ ਸ਼ੁੱਧ ਕਰੀਏ। ਮੁਖ ਮਸਤਕ ਮੁਖੀ ਜੋ ਮਹਾਂਪੁਰਖਾਂ ਨੇ ਮਸਤਕ ਦੇ ਉੱਤੇ ਉਹਨਾਂ ਪਿਆਰਿਆਂ ਦੇ ਚਰਨਾਂ ਦੀ ਧੂੜ ਲਾਉਣਾ ਕਰੀਏ।
ਰਹਾਉ। ਸਾਧੂ ਧੂਰ ਲਾਈ ਮੁਖ ਮਸਤਕ।
ਸ੍ਰੇਸ਼ਟ ਗੁਰਮੁਖਾਂ ਦੀ ਧੂੜ ਆਪਣੇ ਮੁਖ ਦੇ ਉੱਤੇ ਤੇ ਮਸਤਕ ਦੇ ਉੱਤੇ ਸਿਰੋਮਣੀ ਧੂੜ ਜਾਣ ਕੇ ਲਾਈਏ,
ਕਾਮ ਕ੍ਰੋਧ ਬਿਖ ਜਾਰੋ।
ਜਿਸ ਕਰਕੇ ਕਾਮ ਕ੍ਰੋਧ ਦੀ ਜਿਹੜੀ ਜ਼ਹਿਰ ਵਾ ਅੰਦਰੋਂ ਸਾੜ ਦਈਏ।
ਸਭ ਤੇ ਨੀਚ ਆਤਮ ਕਰ ਮਾਨੋ।
ਆਪਣੇ ਆਪ ਨੂੰ ਸਾਰਿਆਂ ਤੋਂ ਨੀਵਾਂ ਕਰਕੇ ਮੰਨਣਾ ਕਰੋ, ਹੰਕਾਰ ਨਾ ਕਰੋ।
ਮਨ ਮਹਿ ਇਹ ਸੁਖ ਧਾਰੋ।
ਮਨ ਦੇ ਵਿੱਚ ਸੁਖ ਵੱਡਾ ਧਾਰਨ ਕਰੋ। ਸਾਧ ਸੰਗਤ ਜੀ, ਜਿਹੜਾ ਮਨ ਦੇ ਅੰਦਰ ਨੀਵਾਂ ਬਣਨਾ, ਇਹਦੇ ਵਰਗਾ ਗੁਣ ਕੋਈ ਨਹੀਂ ਹੈ। ਜਿਸ ਪ੍ਰਕਾਰ ਸਾਧ ਸੰਗਤ ਜੀ ਇੱਕ ਰਾਜਾ ਸੀ, ਉਹ ਦਰਸ਼ਨ ਕਰਨ ਵਾਸਤੇ ਮਹਾਤਮਾ ਦੇ ਜਾਇਆ ਕਰੇ। ਉਹ ਜੋਗੀ ਸੀ। ਜਿਸ ਵੇਲੇ ਦਰਸ਼ਨ ਕਰਨ ਗਿਆ, 40 ਦਿਨ ਦੀ ਸਮਾਧੀ ਲਾ ਕੇ ਬੈਠਾ ਰਿਹਾ। ਰਾਜੇ ਨੇ ਜਾ ਕੇ ਜਲੂਸ ਕੱਢਿਆ, ਸੰਤ ਨੂੰ ਪਾਲਕੀ 'ਚ ਉਠਾਇਆ ਤੇ ਬੜਾ ਖੁਸ਼ ਹੋਇਆ ਸੰਤ। ਖੁਸ਼ ਹੋ ਕੇ ਉਸ ਰਾਜੇ ਨੂੰ ਕਹਿੰਦਾ, ਰਾਜਾ ਹਮ 6 ਮਹੀਨੇ ਕੀ ਸਮਾਧੀ ਲਾ ਕੇ ਬੈਠੇਂਗੇ। ਬੈਠ ਗਿਆ ਜੀ ਸਮਾਧੀ ਲਾ ਕੇ। ਰਾਜੇ ਨੇ 6 ਮਹੀਨੇ ਬਾਅਦ ਬਾਜੇ ਗਾਜੇ ਤਿਆਰ ਕਰਕੇ ਜਲੂਸ ਕੱਢਿਆ। ਜਲੂਸ ਜਦੋਂ ਕੱਢਿਆ ਤੇ ਫਿਰ 8 ਮਹੀਨੇ ਦੀ ਸਮਾਧੀ ਲਾ ਕੇ ਬੈਠ ਗਿਆ। ਇੱਕ ਮਹਾਤਮਾ ਹੋਰ ਸਨ, ਉਹਨ ਰਾਜੇ ਨੇ ਸਿਫਤ ਕੀਤੀ ਕਿ ਮਹਾਰਾਜ ਮਹਾਤਮਾ ਖਾਂਦੇ ਕੁਛ ਨਹੀਂ, ਨਿਰਾਹਾਰੀ ਹੈ ਤੇ ਹੁਣ 8 ਮਹੀਨੇ ਦੀ ਸਮਾਧੀ ਉਹਨੇ ਲਾਈ ਹੈ। ਕਹਿਣ ਲੱਗੇ, ਰਾਜਾ ਕਿਵੇਂ ਮਿਲਦਾ ਹੁੰਦਾ? ਅਕੇ ਮੈਂ ਜਲੂਸ ਕੱਢਦਾ ਹੁੰਦਾ, ਫੌਜਾਂ ਦੀ ਜਾ ਕੇ ਸਲਾਮੀ ਲੈਂਦਾ, ਬਾਜੇ ਵਜਾਉਂਦਾ, ਸਾਰੇ ਸ਼ਹਿਰ 'ਚ ਪਾਲਕੀ ਚੜ੍ਹਾ ਕੇ ਫੇਰਦਾ। ਕਹਿੰਦੇ ਚੰਗਾ, ਜਿਸ ਦਿਨ ਆਵੇ ਉਹ ਸਾਨੂੰ ਦੱਸਣਾ। ਜਦੋਂ 8 ਮਹੀਨੇ ਹੋ ਗਏ ਉਹ ਸਾਧ ਨੂੰ ਸਮਾਧੀ ਲਾਈ ਹੋਈ ਨੂੰ, ਉਸ ਵਕਤ ਰਾਜੇ ਨੇ ਕਿਹਾ ਜੀ ਅੱਜ ਉਹਨਾਂ ਦੀ ਸਮਾਧੀ ਖੋਲ੍ਹਣੀ ਹੈ, ਮੈਂ ਚੱਲਿਆ। ਸੰਤ ਕਹਿੰਦੇ ਥੋੜ੍ਹਾ ਚਿਰ ਠਹਿਰ ਜਾ, ਚੱਲਦੇ ਹਾਂ। ਮਹਾਤਮਾ ਦਾ ਵਚਨ ਮੰਨ ਕੇ ਹਟ ਗਿਆ ਰਾਜਾ।
ਜਿਸ ਵੇਲੇ ਉਹਨੂੰ ਵਕਤ ਸਿਰ ਸੰਕਲਪ ਹੁੰਦਾ ਨਾ ਆਦਮੀ ਦਾ ਵੀ ਇੰਨਾ ਚਿਰ ਮੈਂ ਇਹ ਬਿਰਤੀ ਟਿਕਾਉਣੀ ਹੈ, ਉਹ ਜਦੋਂ ਵਕਤ ਆ ਗਿਆ ਉਹਨੇ ਅੱਖਾਂ ਖੋਲ੍ਹੀਆਂ ਜੋਗੀ ਨੇ, ਉੱਥੇ ਨਾ ਕੋਈ ਬਾਜੇ ਨਾ ਗਾਜੇ ਨਾ ਰਾਜਾ ਨਾ ਕੋਈ ਅਹਿਲਕਾਰ, ਉਸੇ ਵੇਲੇ ਫਟਕੇ ਕੇ ਅਫਸੋਸ ਨਾਲ ਕਿ ਉਹ ਮੇਰੇ ਤਾਂ ਕਿਸੇ ਨੇ ਨਾ ਆਦਰ ਕੀਤਾ, ਪ੍ਰਾਣ ਨਿਕਲ ਗਏ ਸਾਧ ਦੇ, ਮਰਿਆ ਪਿਆ। ਫੇਰ ਉਹ ਮਹਾਤਮਾ ਜਦੋਂ ਗਏ, ਰਾਜਾ ਗਿਆ ਤੇ ਉਹ ਜੋਗੀ ਮਰਿਆ ਪਿਆ ਵੇਖਿਆ। ਰਾਜਾ ਕਹਿੰਦਾ ਲਓ ਜੀ ਤੁਹਾਡਾ ਬਚਨ ਮੰਨ ਕੇ ਮੈਂ ਆਇਆ ਨਹੀਂ, ਇਹ ਕੁਝ ਕੁ ਮਿੰਟ ਇਹ ਹੁਣੇ ਪ੍ਰਾਣ ਛੱਡ ਗਿਆ। ਕਹਿਣ ਲੱਗੇ ਰਾਜਾ ਇਹ ਖੁਰਾਕ ਖਾਂਦਾ ਸੀ। ਅੱਗੇ ਜੀ ਕੁਛ ਨਹੀਂ ਸੀ ਖਾਂਦਾ, ਮੈਂ ਵੇਖਿਆ। ਕਹਿੰਦੇ ਕੁਛ ਨਹੀਂ ਸੀ ਖਾਂਦਾ ਤੇ ਤਾਂ ਜਲੂਸ ਨਹੀਂ ਕੱਢਿਆ ਆ ਕੇ ਦਾ, ਇਹ ਮਾਣ ਦੀ ਖੁਰਾਕ ਖਾਂਦਾ ਸੀ, ਇਹ ਮਾਣ ਤਾਂ ਕੀਤਾ ਨਹੀਂ, ਇਸ ਕਰਕੇ ਇਹਦੇ ਪ੍ਰਾਣ ਨਿਕਲ ਗਏ। ਸੋ ਇਹੋ ਜਿਹਾ ਮਾਣ ਹੈ, ਭੁੱਖੇ ਤਿਹਾਏ ਲੋਕ ਤੁਰੇ ਫਿਰਦੇ ਮਾਣ ਦੇ ਮਾਰੇ ਹੋਏ। ਸੋ ਇਸ ਮਾਣ ਦੀ ਖੁਰਾਕ ਤੋਂ ਬਚਣਾ ਚਾਹੀਦਾ ਹੈ। ਮਹਾਰਾਜ ਸਾਹਿਬ ਕਹਿੰਦੇ ਨੀਵੇਂ ਬਣਨਾ ਚਾਹੀਦਾ, ਹਜ਼ੂਰ ਫਰਮਾਉਂਦੇ ਹੈ।
ਸਭ ਤੇ ਨੀਚ ਆਤਮ ਕਰ ਮਾਨੋ,
ਆਤਮ ਮਨ ਨੂੰ ਆਪਣੇ ਆਪ ਨੂੰ ਸਾਰਿਆਂ ਤੋਂ ਨੀਵਾਂ ਕਰਕੇ ਮੰਨਣਾ ਕਰੋ, ਹੰਕਾਰ ਨਾ ਕਰੋ।
ਮਨ ਮਹਿ ਇਹੋ ਸੁਖ ਧਾਰੋ।
ਇਹ ਮਨ ਚ ਆਤਮ ਸੁਖ ਨੂੰ ਧਾਰਨ ਕਰੋ ਭਾਈ, ਧਾਰਨੇ ਯੋਗ ਹੈ।
ਗੁਣ ਗਾਵਹਿ ਠਾਕੁਰ ਅਵਨਾਸੀ,
ਅਵਿਨਾਸੀ ਜੋ ਠਾਕੁਰ ਸਰਬ ਕਾ ਮਾਲਕ ਹੈ, ਉਸਦੇ ਗੁਣਾਂ ਨੂੰ ਗਾਉਣਾ ਕਰੀਏ।
ਕਲਮਲ ਸਗਲੇ ਝਾਰੋ।
ਇਸ ਪ੍ਰਕਾਰ ਕਲਵਲਾਟ ਪਾਉਣ ਵਾਲੇ ਜਿਹੜੇ ਮੈਲ ਰੂਪ ਪਾਪ ਹੈ ਕਲਯੁਗ ਦੇ, ਉਹਨਾਂ ਨੂੰ ਸਾਰਿਆਂ ਨੂੰ ਝਾੜ ਦਿਓ, ਇਸ ਪ੍ਰਕਾਰ ਮੇਟ ਦਿਓ।
ਨਾਮ ਨਿਧਾਨ ਨਾਨਕ ਦਾਨ ਪਾਵ,
ਸਤਿਗੁਰੂ ਜੀ ਕਹਿੰਦੇ ਨਾਮ ਦਾ ਖਜ਼ਾਨਾ ਜਿਹੜਾ ਹੈ ਇਹ ਸਤਿਗੁਰਾਂ ਦੇ ਪਾਸੋਂ ਗੁਰੂ ਜੀ ਕਹਿੰਦੇ ਦਾਨ ਪਾਉਣਾ ਕਰੋ।
ਕੰਠ ਲਾਏ ਉਰ ਧਾਰੋ।
ਇਸ ਨਾਮ ਨੂੰ ਜਿਵੇਂ ਕੰਠ ਭੂਖਣ ਹੁੰਦਾ, ਕੰਠਾ ਹੁੰਦਾ ਗਲ 'ਚ ਪਾਇਆ ਹੋਇਆ, ਐ ਮਹਾਰਾਜ ਦੇ ਨਾਮ ਨੂੰ ਕੰਠ ਦੇ ਨਾਲ ਲਾ ਕੇ ਹਿਰਦੇ 'ਚ ਵਸਾ ਕੇ ਰੱਖੋ ਹਰ ਵਕਤ। ਜਿਹੜੇ ਹਿਰਦੇ 'ਚ ਧਾਰਨ ਕਰਦੇ ਉਹਨਾਂ ਨੂੰ ਮਹਾਰਾਜ ਸਰਗੁਣ ਸਰੂਪ ਧਾਰ ਕੇ ਕੰਠ ਨਾਲ ਲਾਉਂਦਾ ਆਪਦੇ ਪਿਆਰਿਆਂ ਨੂੰ। ਅਤੇ ਜੋ ਪ੍ਰੇਮੀ ਨਾਮ ਨੂੰ ਰਾਖੋ ਹੀਏ ਪਰੋਏ ਕੰਠਾ ਭੂਖਣ ਜਾਣ ਕਰਕੇ ਹਿਰਦੇ 'ਚ ਧਾਰਨ ਕਰਦੇ, ਧੰਨ ਉਹ ਪੁਰਖ ਹੈ, ਉਹਨਾਂ ਨੂੰ ਮਹਾਰਾਜ ਸਾਹਿਬ ਕੰਠ ਲਾਏ ਆਪਦੇ ਗਲ ਨਾਲ ਲਾ ਲੈਂਦਾ ਸਰਗੁਣ ਸਰੂਪ ਧਾਰ ਕਰਕੇ। ਅਤੇ ਕੰਠ ਜਿਨ੍ਹਾਂ ਨੇ ਗੁਰਾਂ ਦੇ ਉਪਦੇਸ਼ ਨੂੰ ਕੰਠ ਦੇ ਨਾਲ ਲਾਇਆ, ਸੀਨੇ ਠਾਰਨ ਵਾਲਾ ਜਾਣ ਕੇ ਉਹਨਾਂ ਦੇ ਤਾਈਂ ਹਿਰਦੇ ਨਾਲ ਮਹਾਰਾਜ ਸਾਹਿਬ ਆਪਦੇ ਸਰੂਪ ਵਿੱਚ ਧਾਰਨ ਕਰ ਲੈਂਦਾ, ਅਭੇਦ ਕਰ ਲੈਂਦਾ ਹੈ।
ਗੁਣ ਗਾਵਹਿ ਠਾਕੁਰ ਅਵਨਾਸੀ, ਕਲਮਲ ਸਗਲੇ ਝਾਰੋ। ਨਾਮ ਨਿਧਾਨ ਨਾਨਕ ਦਾਨ ਪਾਵ, ਕੰਠ ਲਾਏ ਉਰ ਧਾਰੋ।
ਦਾਨ ਪਾਵੋ ਕੰਠ ਲਾਏ ਧਾਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।